ਧੰਨ Guru Nanak Dev Ji ਬਚਪਨ ਤੋਂ ਹੀ ਅਲੌਕਿਕ ਗੁਣਾਂ ਵਾਲੇ ਸਨ। ਉਹ ਸੰਸਾਰਕ ਕੰਮਾਂ ਵੱਲ ਘੱਟ ਧਿਆਨ ਦਿੰਦੇ ਸਨ ਅਤੇ ਕਈ ਵਾਰੀ ਇਕੱਲੇ ਬੈਠ ਕੇ ਗੰਭੀਰ ਚਿੰਤਨ ਕਰਦੇ ਜਾਂ ਰੱਬੀ ਬਾਣੀ ਗੁਣ ਗਾਉਂਦੇ। ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੂੰ ਇਹ ਚਿੰਤਾ ਲੱਗੀ ਹੋਈ ਸੀ ਕਿ ਨਾਨਕ ਜੀ ਕਿਸ ਤਰ੍ਹਾਂ ਘਰ ਦੀ ਕਮਾਈ ਵਿੱਚ ਹਿੱਸਾ ਲੈਣਗੇ। ਇਸ ਕਰਕੇ ਇੱਕ ਦਿਨ ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਪੁੱਤਰ, ਅੱਜ ਤੂੰ ਸਾਡੀ ਜ਼ਮੀਨ ਤੇ ਜਾ ਕੇ ਬੀਜ ਪਾ ਆ। ਇਹ ਕੰਮ ਤੈਨੂੰ ਜੀਵਨ ਦੀ ਹਕੀਕਤ ਸਿਖਾਏਗਾ। ਉਹਨਾਂ ਨੇ Guru Nanak Dev Ji ਨੂੰ ਇੱਕ ਥੈਲਾ ਭਰ ਕੇ ਬੀਜ ਦੇ ਦਿੱਤੇ ਅਤੇ ਧੰਨ Guru Nanak Dev Ji ਖੇਤ ਵੱਲ ਨੂੰ ਤੁਰ ਪਏ। ਜਦ ਧੰਨ Guru Nanak Dev Ji ਖੇਤ ਵਿੱਚ ਪਹੁੰਚੇ, ਉਹਨਾਂ ਨੇ ਨਾ ਸਿਰਫ ਬੀਜ ਪਾਏ, ਬਲਕਿ ਪ੍ਰਤੀਕਾਤਮਕ ਤਰੀਕੇ ਨਾਲ ਹਰ ਦਾਣੇ ਨੂੰ ਰੱਬ ਦੀ ਬਖਸ਼ਿਸ਼ ਵਜੋਂ ਮੰਨਿਆ। ਜਦ ਉਹ ਹਰ ਦਾਣਾ ਮਿੱਟੀ ਵਿੱਚ ਪਾ ਰਹੇ ਸਨ, ਉਹ ਰੱਬ ਦੇ ਨਾਮ ਦੀ ਉਚਾਰਨਾ ਕਰ ਰਹੇ ਸਨ। ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਇਹ ਦਾਣਾ ਅੰਨ ਦਾ ਨਹੀਂ, ਪਰਮਾਤਮਾ ਦੇ ਨਾਮ ਦਾ ਹੈ। ਇਹ ਮੇਰੇ ਲਈ ਨਹੀਂ, ਜਗਤ ਦੀ ਭਲਾਈ ਲਈ ਹੋਵੇ। ਉਹਨਾਂ ਦੀ ਭਾਵਨਾ ਇਤਨੀ ਪਵਿੱਤਰ ਸੀ ਕਿ ਕੁਦਰਤ ਨੇ ਆਪਣਾ ਰੁੱਖ ਬਦਲ ਲਿਆ। ਜਿਵੇਂ ਹੀ ਸੂਰਜ ਚੜ੍ਹਿਆ, ਗਰਮੀ ਤੇਜ਼ ਹੋਣੀ ਸ਼ੁਰੂ ਹੋ ਗਈ। ਹਵਾ ਵੀ ਚੱਲ ਰਹੀ ਸੀ ਅਤੇ ਹਰ ਰੁੱਖ ਦੀ ਛਾਂ ਹਿੱਲ ਰਹੀ ਸੀ। ਪਰ ਜਿੱਥੇ ਧੰਨ Guru Nanak Dev Ji ਬੈਠੇ ਸਨ, ਉੱਥੇ ਇੱਕ ਰੁੱਖ ਦੀ ਛਾਂ ਅਸਥਿਰ ਹੋ ਗਈ। ਹਵਾ ਚੱਲਣ ਦੇ ਬਾਵਜੂਦ ਵੀ ਉਹ ਛਾਂ ਨਾ ਹਿੱਲੀ। ਉਹ ਰੁੱਖ ਪੂਰੀ ਤਰ੍ਹਾਂ ਅਡੋਲ ਅਤੇ ਚੁੱਪ ਖੜ੍ਹਾ ਸੀ, ਜਿਵੇਂ ਉਹ Guru Nanak Dev Ji ਦੀ ਸੇਵਾ ਕਰ ਰਿਹਾ ਹੋਵੇ। ਇਹ ਅਚੰਭਾ ਜਿਸ ਵੀ ਪ੍ਰਾਣੀ ਨੇ ਵੇਖਿਆ, ਉਹ ਅਚੰਭਿਤ ਹੋ ਗਿਆ। ਤਲਵੰਡੀ ਦੇ ਲੋਕਾਂ ਨੇ ਆ ਕੇ ਧੰਨ Guru Nanak Dev Ji ਦੇ ਚਰਨਾਂ ਵਿੱਚ ਸੀਸ ਨਿਵਾਇਆ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੋ ਮਨੁੱਖ ਰੱਬ ਦੇ ਨਾਮ ਵਿੱਚ ਲੀਨ ਹੋਵੇ, ਉਸ ਦੇ ਆਲੇ-ਦੁਆਲੇ ਕੁਦਰਤ ਵੀ ਅਸਥਿਰ ਹੋ ਜਾਂਦੀ ਹੈ। ਸੱਚੀ ਭਾਵਨਾ ਨਾਲ ਕੀਤਾ ਗਿਆ ਹਰ ਕੰਮ, ਚਾਹੇ ਖੇਤੀ ਹੋਵੇ ਜਾਂ ਸੇਵਾ, ਰੱਬੀ ਬਣ ਜਾਂਦਾ ਹੈ। Guru Nanak Dev Ji ਨੇ ਇਹ ਸਿਖਾਇਆ ਕਿ ਜ਼ਮੀਨ ਵਿੱਚ ਅੰਨ ਨਹੀਂ, ਸਾਫ਼ ਨੀਅਤ ਬੀਜੀਦੀ ਹੈ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਧੰਨ Guru Nanak Dev Ji ਰੱਬੀ ਜੋਤ ਸਨ। ਉਹਨਾਂ ਦੀ ਹਾਜ਼ਰੀ ਵਿੱਚ ਕੁਦਰਤ ਵੀ ਨਮਨ ਕਰਦੀ ਸੀ। ਰੁੱਖਾਂ ਦੀ ਛਾਂ ਵੀ ਚੱਲਦੀ ਹਵਾ ਵਿੱਚ ਅਸਥਿਰ ਹੋ ਜਾਂਦੀ ਸੀ। ਅਗਲੀ ਸਾਖੀ ਵਿੱਚ ਤੁਸੀਂ ਸਰਵਣ ਕਰੋਗੇ ਕਿ ਧੰਨ Guru Nanak Dev Ji ਨੇ ਵੈਦ ਨੂੰ ਕੀ ਉਪਦੇਸ਼ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।